ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਥੋਪਿਆ ਜਾ ਡਾਕਟਰ ਅੰਬੇਡਕਰ ਦਾ ਜਿਹਨੇ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਦਾ ਬੰਦਾ ਬਣਾ ਕੇ ਪੇਸ਼ ਕੀਤਾ ਗਿਆ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਅਸਲੀਅਤ, ਕਿਹਨੇ ਭੇਜਿਆ, ਉਹਦਾ ਪੂਰਾ ਯਾਨੀ ਖੁਲਾਸਾ ਹੋ ਗਿਆ। ਤਾਂ ਅੱਜ ਮੈਂ ਤੁਹਾਡੇ ਸਾਹਮਣੇ ਇਹਦਾ ਪੂਰਾ ਪ੍ਰੂਫ ਤੌਰ ਤੇ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜਿਹੜਾ ਬੰਦਾ ਭੇਜਿਆ ਗਿਆ ਸੀ, ਕਿਹਨੇ ਭੇਜਿਆ ਸੀ, ਉਹਦਾ ਪਤਾ ਲੱਗ ਚੁੱਕਿਆ ਹੈ। ਤਾਂ ਹੁਣ ਪੰਜਾਬ ਦੇ ਵਿੱਚ ਕਈ ਕਤੀੜਾਂ ਵੀ ਕਹਿੰਦੀਆਂ ਸੀ ਕਿ ਇਹ ਅੰਮ੍ਰਿਤਪਾਲ ਸਿੰਘ ਦਾ ਬੰਦਾ, ਜਿਵੇਂ ਕਿ ਇੱਕ ਤਾਂ ਗੋਲਕ ਚੋਰ, ਉਹਨੂੰ ਛੱਡ ਦਿਓ, ਉਹ ਤਾਂ ਬਹੁਤ ਵੱਡਾ ਪਿੱਟਬੁਲ ਆ ਪੰਜਾਬ ਦਾ, ਉਹਨੂੰ ਤਾਂ ਛੱਡ ਹੀ ਦਿਓ। ਪਰ ਜਿਹੜੀ ਹੁਣ ਗੱਲ ਹੋਣ ਜਾ ਰਹੀ ਹੈ, ਇਹ ਪੰਜਾਬ ਦੇ ਪੱਧਰ ਤੇ ਤਾਂ ਬਹੁਤ ਵੱਡੀ ਗੱਲ ਹੈ। ਦਰਅਸਲ ਇਹਨੂੰ ਭੇਜਣ ਵਾਲਾ ਕੋਈ ਹੋਰ ਨਹੀਂ, ਪੰਜਾਬ ਦੀ ਸਰਕਾਰ ਹੈ। ਤੇ ਇਹਦਾ ਨਾਂ ਕੌਣ ਲੈਂਦਾ ਹੈ? ਮੈਂ ਨਹੀਂ, ਇੱਕ ਐਮਐਲਏ ਦੱਸੂਗਾ, ਜਿਹੜਾ ਕਿ ਬਹੁਤ ਵੱਡਾ ਯਾਨੀ ਇੱਕ ਨਾਮ ਐਮਐਲਏ, ਤਾਂ ਤੁਹਾਡੇ ਸਾਹਮਣੇ ਆਪਣੀ ਜ਼ੁਬਾਨ ਦੇ ਵਿੱਚੋਂ ਖੁਲਾਸਾ ਕਰੂਗਾ ਕਿ ਅੰਮ੍ਰਿਤਪਾਲ ਸਿੰਘ ਦੇ ਉੱਤੇ ਥੋਪਿਆ ਗਿਆ ਇਹ ਸਾਰਾ ਮਾਮਲਾ ਕਿ ਨੌਜਵਾਨ ਦੁਬਈ ਦੇ ਵਿੱਚੋਂ ਆਇਆ ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਦੁਬਈ ਦੇ ਵਿੱਚ ਰਹਿੰਦਾ ਸੀ, ਤਾਂ ਕਹਿੰਦੇ ਵੀ ਉਹ ਆਈਐਸਆਈ ਦਾ ਬੰਦਾ ਹੈ, ਤਾਂ ਸਿੱਖ ਚਿਹਰਾ, ਤਾਂ ਇਹਨਾਂ ਨੂੰ ਮੌਕਾ ਮਿਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਥੋਪ ਦਿੰਦੇ ਆ ਤੇ ਗੱਲ ਬਣ ਜੂਗੀ। ਪਰ ਨਹੀਂ, ਪੰਜਾਬ ਦੀ ਜਨਤਾ, ਦਲਿਤ ਜਿਹੜੇ ਕਿ ਸਾਡੇ ਸਮਾਜ ਨੇ, ਉਹਨਾਂ ਨੇ ਬਹੁਤ ਵੱਡਾ ਮੁੱਦਾ ਵੀ ਚੱਕ ਲਿਆ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਔਰ ਜਿਹੜਾ ਹੁਣ ਇਹ ਖੁਲਾਸਾ ਹੋਇਆ ਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਏਜੰਡਾ ਚਲਾਉਣ ਵਾਲੀ ਦਰਅਸਲ ਇਹ ਸਰਕਾਰ ਕਿਵੇਂ ਫਸਦੀ ਹੈ, ਇਹ ਤੁਹਾਨੂੰ ਇੱਕ ਐਮਐਲਏ ਦੇ ਜ਼ਰੀਏ ਮੈਂ ਸੁਣਾਉਣ ਜਾ ਰਿਹਾ, ਕਿਉਂਕਿ ਜੇ ਕੋਈ ਐਰਾ ਗੈਰਾ ਬੰਦਾ ਕਹਿੰਦਾ ਤਾਂ ਮੈਨੂੰ ਨਹੀਂ ਲੱਗਦਾ ਸੀ ਪੰਜਾਬ ਦੀ ਜਨਤਾ ਮੰਨ ਜੂਗੀ। ਪਰ ਇਹ ਜਿਹੜਾ ਐਮਐਲਏ ਹੈ, ਇਹ ਪੂਰੀ ਤਰ੍ਹਾਂ ਯਾਨੀ ਇੱਕ ਸੀਐਮ ਭਗਵੰਤ ਮਾਨ, ਪੰਜਾਬ ਸਰਕਾਰ ਦਾ ਇਹ ਖੁਲਾਸਾ ਕਰੂਗਾ। ਤਾਂ ਹੁਣ ਮੈਂ ਤੁਹਾਡੇ ਸਾਹਮਣੇ ਇਹਦਾ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ ਔਰ ਬਹੁਤ ਹੀ ਜ਼ਰੂਰੀ ਹੈ ਸਾਡੀ ਪੰਜਾਬ ਦੀ ਜਨਤਾ ਨੂੰ ਸੁਣ ਲੈਣਾ, ਕਿਉਂਕਿ ਅਕਸਰ ਤੁਹਾਨੂੰ ਪਤਾ ਵੀ ਸਿੱਖਾਂ ਨੂੰ ਇੱਕ ਅਲੱਗ ਸਮਝਿਆ ਜਾਂਦਾ ਹੈ ਤੇ ਸਿੱਖਾਂ ਦੇ ਨਾਲ ਵਖਰੇਵੇਂ ਕੀਤੇ ਜਾਂਦੇ ਨੇ। ਤਾਂ ਹੁਣ ਸੁਣੋ ਪਹਿਲਾਂ ਇਹ ਵਿਚਾਰ, ਐਮਐਲਏ ਸਾਹਿਬ ਕੀ ਕਹਿ ਰਹੇ ਨੇ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਗੱਲ ਕਰੂੰਗਾ ਸਾਂਝੀ। ਸੁਣੋ।
ਇੱਥੇ ਕੋਈ ਸੁੱਖ ਸੱਖ ਨਹੀਂ ਚਾਹੁੰਦਾ। ਭਗਵੰਤ ਮਾਨ ਤਾਂ ਚਾਹੁੰਦਾ ਲੜੀ ਲੁੜੀ ਜਾਣ, ਰੌਲੇ ਰਾਲੇ ਪਈ ਜਾਣ। ਤਾਂ ਮੇਰਾ 1.5-2 ਸਾਲ ਜਿਹੜਾ ਰਹਿੰਦਾ, ਤਿੰਨ ਪੂਰੇ ਹੋ ਗਏ ਆ। ਇਸ ਤਰੀਕੇ ਦੇ ਨਾਲ ਪੂਰੇ ਪਾਰੇ ਹੋ ਜਾਣ ਤਾਂ ਚੰਗਾ, ਉਦੋਂ ਬਾਅਦ ਸਤਿ ਸ੍ਰੀ ਅਕਾਲ ਬੁਲਾ ਕੇ ਆਪਣੇ ਘਰ ਨੂੰ ਜਾਈਏ, ਜਾਣਾ ਤਾਂ ਉਹਨੇ ਹੈਗਾ ਹੀ ਹੈ। ਪੰਜਾਬ ਦੇ ਅੰਦਰ ਸਰਕਾਰ ਕੁਝ ਨਾ ਕਰ ਸਕਦੀ ਹੋਵੇ, ਪੰਜਾਬ ਦੇ ਹਾਲਾਤ, ਲਾਅ ਐਂਡ ਆਰਡਰ ਵਿਗੜ ਚੁੱਕੇ ਹੋਣ, ਅਜਿਹਾ ਪੰਜਾਬ ਦੇ ਅੰਦਰ ਇੱਕ ਮਾਹੌਲ ਬਣਾ ਲਓ ਤਾਂ ਕਿ ਲੋਕਾਂ ਦਾ ਸਾਰਾ ਧਿਆਨ ਜਿਹੜਾ ਹੈ ਅਸਲ ਮੁੱਦਿਆਂ ਤੋਂ ਭਟਕ ਜਾਏ।
ਮਤਲਬ ਧਿਆਨ ਭਟਕਾਉਣ ਵਾਸਤੇ ਉਹ ਜਿਹੜੀ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਦੀ ਭੰਨ ਤੋੜ ਦੀ ਕੋਸ਼ਿਸ਼ ਕੀਤੀ ਗਈ।
ਹਾਂ, ਹੁਣ ਕਿੰਨਾ ਚਿਰ ਇਹ ਅੰਦੋਲਨ ਚੱਲੇਗਾ? ਤੇ ਲੋਕ ਮੁੱਦੇ ਤਾਂ ਦੱਬ ਜਾਣਗੇ ਨਾ।
ਤੇ ਉਦੋਂ ਤਾਂ ਤੁਸੀਂ ਕਹਿੰਦੇ ਸਮੇਂ ਦੀਆਂ ਸਰਕਾਰਾਂ ਜ਼ਿੰਮੇਵਾਰ ਹੈ, ਤੇ ਭਗਵੰਤ ਮਾਨ ਜੀ, ਹੁਣ ਤੁਸੀਂ ਜ਼ਿੰਮੇਵਾਰ ਹੋ।
ਪੰਜਾਬ ਵਾਲੇ, ਵੀਡੀਓ ਲੰਬੀ ਹੈ, ਦਰਅਸਲ ਹੈ ਬੜੀ ਅਹਿਮ ਹੈ, ਪਰ ਮੈਂ ਤੁਹਾਨੂੰ ਦੱਸਦਾ ਜਿਹੜੀ ਕਿ ਹੁਣ ਮਾਮਲੇ ਭੜਕਣੇ ਨੇ, ਉਹ ਵੀ ਤੁਹਾਨੂੰ ਮੈਂ ਦੱਸ ਦਿਆਂ। ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਤੇ ਥੋਪੀ ਗੱਲ ਉਹ ਸਾਹਮਣੇ ਆ ਗਈ ਹੈ ਕਿ ਇਹ ਬੰਦਾ ਅੰਮ੍ਰਿਤਪਾਲ ਸਿੰਘ ਦਾ ਨਹੀਂ, ਬਲਕਿ ਇਹ ਸਰਕਾਰਾਂ ਦਾ ਚਲਾਇਆ ਹੋਇਆ ਏਜੰਡਾ ਸੀ। ਕਿਵੇਂ? ਜਿਵੇਂ ਕਿ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ ਅੰਦਰ, ਉਹਨਾਂ ਤੋਂ ਸਾਡੀ ਜਨਤਾ ਦਾ, ਯਾਨੀ ਪੂਰੀ ਪੰਜਾਬੀਅਤ ਦਾ, ਪੰਜਾਬ ਦੇ ਲੋਕਾਂ ਦਾ ਧਿਆਨ ਭਟਕੇ। ਇਸ ਕਰਕੇ ਇੱਕ 26 ਜਨਵਰੀ ਵਾਲੇ ਦਿਨ ਇੱਕ ਪਾਸੇ ਪੰਜਾਬ ਦਾ ਮੁੱਖ ਮੰਤਰੀ ਝੰਡਾ ਲਹਿਰਾਉਂਦਾ, ਜਿਹੜਾ ਤਿਰੰਗਾ ਹੁੰਦਾ, ਤਾਂ ਦੂਜੇ ਪਾਸੇ ਉਸੇ ਹੀ ਦਿਨ ਗਣਤੰਤਰ ਵਾਲੇ ਦਿਨ ਜਾਂਦਾ, ਬੇਅਦਬੀ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਹੁਣ ਤੁਸੀਂ ਦੱਸੋ, ਜਿਹੜਾ ਡਾਕਟਰ ਅੰਬੇਡਕਰ ਸਾਹਿਬ, ਉਹਨਾਂ ਨੇ ਇੱਕ ਸੰਵਿਧਾਨ ਲਿਖਿਆ, ਯਾਨੀ ਪੂਰਾ ਇਤਿਹਾਸ ਲਿਖਿਆ, ਤਾਂ ਉਸ ਸ਼ਖਸ ਦੀ ਜਿਹੜੀ ਮੂਰਤੀ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਕਿਹਨੇ ਕਰਵਾਈ ਹੈ? ਸਰਕਾਰਾਂ ਨੇ ਕਰਵਾਈ ਹੈ। ਕਿਉਂ ਕਰਵਾਈ ਹੈ? ਕਿ ਜਿਹੜੇ ਅਹਿਮ ਮੁੱਦੇ ਨੇ ਪੰਜਾਬ ਦੇ, ਇਹਨਾਂ ਤੋਂ ਭਟਕ ਕੇ ਦੁਨੀਆ ਹੋਰ ਪਾਸੇ ਨੂੰ ਵਧ ਜੇ। ਪਰ ਇਹਨਾਂ ਨੂੰ ਇਹ ਤਾਂ ਨਹੀਂ ਨਾ ਪਤਾ ਕਿ ਜਿਹੜਾ ਹੁਣ ਇਹ ਮਾਮਲਾ ਹੈ, ਇਹਨੇ ਇੱਕ ਸੰਘਰਸ਼ ਬਣ ਜਾਣਾ, ਇਹਨੇ ਇੱਕ ਉਹ ਮੁੱਦਾ ਬਣਨਾ ਜਿਹੜਾ ਕਿ ਜਿਵੇਂ ਪੰਜਾਬ ਦੇ ਵਿੱਚ ਕਈ ਸਾਰੇ ਮੋਰਚੇ ਲੱਗੇ ਹੋਏ ਨੇ, ਐਸੇ ਹੀ ਪ੍ਰਕਾਰ ਹੁਣ ਦਲਿਤ ਜਿਹੜਾ ਸਮਾਜ ਹੈ, ਉਹ ਵੱਡੇ ਪੱਧਰ ਤੇ ਪੰਜਾਬ ਵੀ ਬੰਦ ਕਰੂਗਾ ਔਰ ਦੂਜੇ ਪਾਸੇ ਹਿੰਦੁਸਤਾਨ ਪੱਧਰ ਤੇ ਵੀ ਗੱਲ ਹੋ ਸਕਦੀ ਹੈ, ਕਿਉਂਕਿ ਜਿੰਨਾ ਚਿਰ ਤੁਸੀਂ ਦੇਖਿਆ ਵੀ ਜਦੋਂ ਦਲਿਤ ਉੱਠਦੇ ਨੇ ਤਾਂ ਫੇਰ ਹਿੰਦੁਸਤਾਨ ਦੀਆਂ ਨਬਜ਼ਾਂ ਵੀ ਬੰਦ ਹੋ ਜਾਂਦੀਆਂ ਨੇ, ਉਹ ਚਾਹੇ ਸੈਂਟਰ ਹੋਵੇ ਤੇ ਚਾਹੇ ਫਿਰ ਕਿਸੇ ਸਟੇਟ ਦੀ, ਕਿਸੇ ਸੂਬੇ ਦੀ ਸਰਕਾਰ ਹੋਵੇ। ਤਾਂ ਹੁਣ ਭਗਵੰਤ ਮਾਨ ਸਰਕਾਰ ਬਿਲਕੁਲ ਹਰ ਫਰੰਟ ਦੇ ਉੱਤੇ ਨਖਿੱਧੀ ਤੇ ਡਿੱਗੀ ਹੋਈ ਹੈ, ਨਿਕੰਮੀ ਹੈ ਹਰ ਫਰੰਟ ਤੇ। ਪੰਜਾਬ ਦੇ ਲੋਕਾਂ ਨੂੰ ਦਰਅਸਲ ਲੜਾਉਣ ਦੀ ਕੋਸ਼ਿਸ਼ ਆ। ਸਭ ਤੁਹਾਡੇ ਸਾਹਮਣੇ ਕੀ ਕਿਹਾ, ਇਹ ਇੱਕ ਐਮਐਲਏ ਸੀ, ਉਹ ਕਹਿੰਦਾ ਕਿ ਸੀਐਮ ਭਗਵੰਤ ਮਾਨ ਨੂੰ ਤਾਂ ਇਹ ਲੱਗਦਾ ਕਿ ਮੇਰੇ ਜਿਹੜੇ 2.25 ਸਾਲ ਰਹਿੰਦੇ ਨੇ, ਉਹ ਨਿਕਲ ਜਾਣਗੇ, ਮੈਨੂੰ ਕੀ ਹੈ, ਲੋਕ ਚਾਹੇ ਲੜਨ, ਚਾਹੇ ਮਰਨ, ਚਾਹੇ ਖਪਣ। ਤਾਂ ਹੁਣ ਇੱਥੇ ਸਾਡੀ ਜਨਤਾ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਲੜਾਇਆ ਜਾਂਦਾ ਹੈ, ਤਾਂ ਦੂਜੇ ਪਾਸੇ ਸਾਡੀ ਸਿੱਖ ਨੌਜਵਾਨੀ ਦੇ ਨਾਲ ਵਖਰੇਵੇਂ ਕੀਤੇ ਜਾਂਦੇ ਨੇ। ਤੇ ਸਿੱਧਾ ਪਤਾ ਲੱਗਦਾ ਕਿ ਅੰਮ੍ਰਿਤਪਾਲ ਸਿੰਘ ਤੇ ਥੋਪੀ ਗਈ ਗੱਲ, ਤਾਂ ਦੂਜੇ ਪਾਸੇ ਜਿਹੜੇ ਏਜੰਡੇ ਚੱਲਦੇ ਨੇ, ਉਹ ਕਈ ਕਤੀੜਾਂ ਦੇ ਬੰਨੀਓਂ ਵੀ ਚੱਲ ਜਾਂਦੇ ਨੇ। ਕਿਵੇਂ? ਇੱਕ ਜਿਹੜਾ ਬੂਟੇ ਨਾਮ ਦਾ ਖੱਚ ਬੰਦਾ ਮਾਨਸਾ ਜ਼ਿਲ੍ਹੇ ਦੇ ਵਿੱਚ, ਉਹ ਕਹਿੰਦਾ ਅੰਮ੍ਰਿਤਪਾਲ ਸਿੰਘ ਦਾ ਇਹ ਬੰਦਾ ਸੀ, ਆਈਐਸਆਈ ਦਾ ਬੰਦਾ ਇਹ।
ਤਾਂ ਜਿਹੜਾ ਉਹ ਖੱਚ ਹੈ, ਉਹਦੇ ਤੇ ਮੈਂ ਦੋ ਤਿੰਨ ਵੀਡੀਓ ਪਾ ਚੁੱਕਿਆ। ਬਹੁਤ ਵੱਡਾ ਰਿਸਪਾਂਸ ਮਿਲਿਆ ਉਹਨਾਂ ਗੱਲਾਂ ਦਾ। ਪੰਜਾਬ ਦੀ ਨੌਜਵਾਨੀ ਨੇ, ਸਿੱਖ ਕੌਮ ਨੇ, ਪੂਰੀ ਪੰਜਾਬੀਅਤ ਨੇ, ਮੈਂ ਕਹਿੰਦਾ ਵੀ ਖੁੱਲ੍ਹ ਕੇ ਸਾਥ ਦਿੱਤਾ। ਤੇ ਕਈ ਸਾਡੇ ਨੌਜਵਾਨਾਂ ਨੇ ਇਹ ਵੀ ਗੱਲ ਕਹੀ ਹੈ ਕਿ deva Sidhu ਜਿਹੜਾ ਕਿ ਤੂੰ ਜੁਰਤ ਕੀਤੀ ਹੈ, ਬਹੁਤ ਵੱਡੀ ਜੁਰਤ ਕੀਤੀ ਹੈ। ਤਾਂ ਮੈਂ ਅੱਜ ਵੀ ਕਹਿਣਾ ਕਿ ਤੁਹਾਨੂੰ ਮੇਰੇ ਵਿੱਚ ਦੀ ਜੇ ਉਹੀ ਸਪੀਚ ਨਜ਼ਰ ਨਾ ਆਈ ਭਿੰਡਰਾਂ ਵਾਲੇ ਦੀ, ਤਾਂ ਫਿਰ ਤੁਸੀਂ ਮੈਨੂੰ ਕਿਉਂ ਜੇਕਰ ਤੁਸੀਂ ਸਾਥ ਦਿੰਦੇ ਹੋ? ਕਿਉਂਕਿ ਮੈਨੂੰ ਪੰਜਾਬ ਦੇ ਨਾਲ ਉਹ ਦਰਦ ਹੈ ਜਿਹੜਾ ਕਿ ਸਾਡੇ ਸੂਰਵੀਰਾਂ ਨੂੰ ਸੀ, ਕਿਉਂਕਿ ਅਕਸਰ ਅਸੀਂ ਪੰਜਾਬ ਦੇ ਵਿੱਚ ਹੁੰਦੀਆਂ ਵਾਰਦਾਤਾਂ ਨੂੰ ਤੇ ਜਿਹੜੀਆਂ ਸਾਡੀਆਂ ਕਿਤਾਬਾਂ ਨੇ, ਸ਼ਹੀਦਾਂ ਦੀਆਂ ਕਹਿ ਲਓ, ਸਾਡੇ ਯੋਧਿਆਂ ਦੀਆਂ ਕਹਿ ਲਓ, ਜੇਕਰ ਅਸੀਂ ਉਹ ਸਮੇਂ ਦੇ ਨਹੀਂ ਤਾਂ ਉਹਨਾਂ ਨੂੰ ਪੜ੍ਹ ਤਾਂ ਸਕਦੇ ਹਾਂ ਨਾ ਅਸੀਂ ਹੈ ਕੀ ਸੀ। ਤਾਂ ਹੁਣ ਜਿਹੜੀ ਮੌਜੂਦਾ ਸਰਕਾਰ ਹੈ, ਦੇਖੋ ਇਹ ਤਾਂ ਨਖਿੱਧੀ ਹੋ ਚੁੱਕੀ ਹੈ ਪੰਜਾਬ ਵਾਲਿਓ। ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੂੰਗਾ ਸਿੱਧੀ ਜਿਹੀ, ਜਿਹੜੀ ਹਰ ਇੱਕ ਨੌਜਵਾਨ ਦੇ, ਹਰ ਇੱਕ ਮਾਂ ਭੈਣ ਦੇ ਤੇ ਹਰ ਇੱਕ ਬਜ਼ੁਰਗ ਬੱਚੇ ਦੇ ਕੰਨ ਦੇ ਵਿੱਚ ਪਵੇ ਕਿ ਦੇਖੋ, ਪੰਜਾਬ ਦੀ ਸਰਕਾਰ ਤੁਸੀਂ ਚੁਣੀ ਹੈ, ਮੈਂ ਨਹੀਂ ਕਹਿੰਦਾ ਤੁਸੀਂ ਗਲਤੀ ਕੀਤੀ ਹੈ, ਕਿਉਂਕਿ ਦੋ ਘਰਾਂ ਤੋਂ ਅੱਕੇ ਹੋਏ ਲੋਕਾਂ ਨੇ ਤੀਜਾ ਘਰ ਚੁਣਿਆ ਸੀ ਭਗਵੰਤ ਮਾਨ ਦਾ। ਤਾਂ ਹੁਣ ਉਹ ਵੀ ਜਿਹੜਾ ਕਿ ਸਾਡਾ ਪੰਜਾਬ ਵਿਰੋਧੀ ਨਿਕਲਿਆ, ਸੈਂਟਰ ਦੇ ਅੱਗੇ ਗੋਡੇ ਟੇਕ ਦਿੱਤੇ ਨੇ, ਸਿੱਧਾ ਸੈਂਟਰ ਹਮਲਾ ਕਰ ਦਿੰਦਾ ਸਾਡੇ ਪੰਜਾਬ ਦੇ ਵਿੱਚ, ਨਵੀਆਂ ਨੀਤੀਆਂ ਲਾਗੂ ਕਰਦਾ ਜਿਨ੍ਹਾਂ ਨੂੰ ਕਹਿੰਦੇ ਨੇ ਨਿਊ ਵਰਲਡ ਆਰਡਰ। ਤਾਂ ਹੁਣ ਤੁਸੀਂ ਇਹ ਦੱਸੋ, ਉਦੋਂ ਬਾਅਦ ਫਿਰ ਦਿੱਲੀ ਆ ਜਾਂਦੀ ਹੈ ਜਿਹੜੀ ਰਾਜਧਾਨੀ, ਉੱਥੋਂ ਜਿਹੜਾ ਇਹਦਾ ਅਰਵਿੰਦ ਕੇਜਰੀਵਾਲ ਗੁਰੂ ਆ, ਉਹਨੂੰ ਵੀ ਇਹਨੇ ਸਮਰਪਿਤ ਕੀਤਾ ਹੋਇਆ ਕਿ ਭਾਈ ਹੁਣ ਮੈਂ ਤਾਂ ਜਿਹੜਾ ਮੁੱਖ ਮੰਤਰੀ ਬਣਨਾ ਸੀ ਉਹ ਮੈਂ ਨਾਮ ਦਾ ਹੈਗਾ, ਤੇ ਜਿਹੜਾ ਡੰਕਾ ਵੱਜਣਾ ਪੰਜਾਬ 'ਚੋਂ ਤਾਂ ਤੇਰਾ ਹੀ ਹੈ। ਸੋ ਇਹ ਗੱਲ ਕਈ ਵਾਰ ਭਗਵੰਤ ਮਾਨ ਖੁਦ ਆਪ ਵੀ ਕਹਿ ਚੁੱਕੇ ਆ ਕਿ ਸਾਡੀ ਦਿੱਲੀਓਂ ਸਰਕਾਰ ਚੱਲਦੀ ਹੈ। ਤਾਂ ਜਿਹੜੇ ਮੁੱਖ ਮੰਤਰੀ ਦੇ ਹੱਥ ਵੀ ਬੰਨ੍ਹੇ ਹੋਣ ਤੇ ਪੈਰ ਵੀ ਬੰਨ੍ਹੇ ਹੋਣ ਤੇ ਉਹਦੀ ਜ਼ਬਾਨ ਵੀ ਬੰਨ੍ਹੀ ਹੋਵੇ, ਤੇ ਫੇਰ ਤੁਸੀਂ ਇਸ ਮੁੱਖ ਮੰਤਰੀ ਤੋਂ ਕੀ ਕਰਾਓਗੇ ਬਾਈ? ਤਾਂ ਹੁਣ ਇਹ ਐਮਐਲਏ ਨੇ ਪਤਾ ਕੀ ਕਿਹਾ? ਕਹਿੰਦਾ ਸਾਨੂੰ ਅਸਤੀਫਾ ਚਾਹੀਦਾ। ਤੇ ਜਨਤਾ ਕਹਿੰਦਾ ਜਿਹੜੀ ਦਲਿਤ ਜਨਤਾ, ਪੂਰਾ ਸਮਾਜ, ਦਲਿਤ ਸਮਾਜ ਹੈ ਜਿਹੜਾ ਹਿੰਦੁਸਤਾਨ ਦੇ ਵਿੱਚ, ਉਹ ਇਕੱਲੇ ਪੰਜਾਬ ਦੀ ਗੌਰਮੈਂਟ ਤੋਂ ਅਸਤੀਫਾ ਮੰਗੂਗਾ ਹੁਣ। ਉਹ ਚਾਹੇ ਹਿੰਦੁਸਤਾਨ ਪੱਧਰ ਦਾ ਹੋਵੇ, ਚਾਹੇ ਪੰਜਾਬ ਤੋਂ ਬਾਹਰ ਦਾ ਵੀ ਹੋਵੇ। ਮਾਮਲਾ ਪੰਜਾਬ ਦੇ ਵਿੱਚ ਹੋਇਆ, ਵਾਰਦਾਤ ਪੰਜਾਬ ਦੇ ਵਿੱਚ ਹੋਈ ਹੈ। ਤੇ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦਾ ਸੰਵਿਧਾਨ ਲਿਖਿਆ, ਤੇ ਉਹ ਤਾਂ ਪੂਰੇ ਹਿੰਦੁਸਤਾਨ ਦੇ ਵਿੱਚ ਹੈ। ਤੇ ਫਿਰ ਪੂਰੇ ਹਿੰਦੁਸਤਾਨ ਦੀ ਆਵਾਜ਼ ਇੱਕ ਹੋਊਗੀ ਕਿ ਨਹੀਂ? ਸੋ ਇਹਨਾਂ ਗੱਲਾਂ ਨੂੰ ਸਮਝਣ ਦੀ ਲੋੜ ਆ ਪੰਜਾਬ ਵਾਲੇ ਸਾਨੂੰ ਖਾਸ ਕਰਕੇ, ਕਿ ਸਾਡੀ ਜਿਹੜੀ ਸਰਕਾਰ ਹੈ ਉਹ ਸਾਨੂੰ ਬਹੁਤ ਵੱਡੇ ਪੱਧਰ ਤੇ ਬਦਨਾਮ ਵੀ ਕਰ ਰਹੀ ਹੈ। ਸਿੱਖਾਂ ਨੌਜਵਾਨਾਂ ਨੂੰ ਬਦਨਾਮ ਕੀਤਾ ਜਾਂਦਾ ਇੱਥੇ ਕਿ ਭਾਈ ਇਹ ਤਾਂ ਜਿਹੜਾ ਸਿੱਖ ਨੌਜਵਾਨ ਹੈ ਤਾਂ Amritpal Singh ਨੇ ਭੇਜਿਆ, ਜੋ ਗਲਤ ਹੈ, ਸਰਾਸਰ ਪੂਰਾ ਨਜਾਇਜ਼ ਗਲਤ ਹੈ। ਇਹ ਪਹਿਲਾਂ ਧੱਕੇ ਦੇ ਨਾਲ ਐਨਐਸਏ ਲੱਗਦੀ ਹੈ, ਫਿਰ ਹੁਣ ਆਹ ਲਾਉਣ ਜਾ ਰਹੇ ਨੇ। ਤਾਂ ਹੁਣ ਇਸੇ ਤੇ ਲਾ ਦੇਣ ਜਿਹੜਾ ਬੰਦਾ ਆਰੋਪੀ ਹੈ।
ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਮੇਰਾ ਵੀਰ ਆਲ ਤੇ ਜ਼ਰੂਰ ਕਰ ਦੇਣਾ ਤੇ ਦੱਬ ਕੇ ਨਾ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।